ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ 11 ਜਨਵਰੀ ਦਿਨ ਸ਼ਨੀਵਾਰ ਸਵੇਰੇ 11:30 ਵਜੇ ਦੁਸਹਿਰਾ ਗਰਾਊਂਡ ਓਂਕਾਰ ਨਗਰ ਫਗਵਾੜਾ ਵਿਖੇ 1100 ਨਵ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਦਾ ਜਾਇਜ਼ਾ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਲਿਆ ਗਿਆ। ਤਾਂ ਇਸ ਮੌਕੇ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਇੱਥੇ ਆਉਣ ਦੇ ਲਈ ਖੁੱਲਾ ਸੱਦਾ ਦਿੱਤਾ ਗਿਆ। ਤਾਂ ਦੱਸ ਦਈਏ ਕਿ 11 ਜਨਵਰੀ ਯਾਨੀ ਕਿ ਸ਼ਨੀਵਾਰ ਨੂੰ ਇੱਥੇ ਫਗਵਾੜਾ ਦੇ ਦੁਸਹਿਰਾ ਗਰਾਊਂਡ ਓਂਕਾਰ ਨਗਰ ਦੇ ਵਿੱਚ 1100 ਨਵ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾਣੀ ਹੈ, ਜਿਸ ਨੂੰ ਲੈ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਖੁੱਲੇ ਦਿਲ ਦੇ ਨਾਲ ਇੱਥੇ ਪਹੁੰਚਣ ਦੇ ਲਈ ਸੱਦਾ ਵੀ ਦਿੱਤਾ ਗਿਆ।
ਕੱਲ 11 ਤਰੀਕ ਸ਼ਨੀਵਾਰ 1100 ਲੜਕੀਆਂ ਦੀ ਲੋਹੜੀ ਪਾ ਰਹੇ ਆ, ਉਹਦੀਆਂ ਤਿਆਰੀਆਂ ਚੱਲ ਰਹੀਆਂ ਆ। ਮੈਂ ਆਪਣੀਆਂ ਭੈਣਾਂ ਨੂੰ, ਬੇਟੀਆਂ ਨੂੰ ਅਪੀਲ ਕਰਦੀ ਆ ਕਿ ਬੱਚੀਆਂ ਨੂੰ ਲੈ ਕੇ ਤੁਸੀਂ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪਹੁੰਚੋ, ਕਿਉਂਕਿ ਤਿਆਰੀਆਂ ਮੁਕੰਮਲ ਹੈ। ਬੱਚਿਆਂ ਦੇ ਲੱਕੀ ਡਰਾ ਵੀ ਕੱਢੇ ਜਾਣੇ ਆ, ਬੱਚਿਆਂ ਨੂੰ ਗਿਫਟ ਵੀ ਦੇਣੇ ਆ, ਕਿਉਂਕਿ ਬੇਟੀਆਂ ਦੀ ਲੋਹੜੀ ਆ, ਬੇਟੀਆਂ ਦਾ ਸਤਿਕਾਰ ਹੈ, ਸਾਨੂੰ ਰਲ ਕੇ ਕਰਨਾ ਚਾਹੀਦਾ ਸਾਰਿਆਂ ਨੂੰ। ਮੈਂ ਸਭ ਨੂੰ ਅਪੀਲ ਕਰਦੀ ਆ ਕਿ ਕੱਲ ਨੂੰ 11:30 ਵਜੇ ਦਿਨ ਸ਼ਨੀਵਾਰ ਤਰੀਕ 11, 11:30 ਵਜੇ ਪੰਡਾਲ ਦੇ ਵਿੱਚ ਪਹੁੰਚੋ, ਓਂਕਾਰ ਨਗਰ ਗਰਾਊਂਡ ਦੇ ਵਿੱਚ ਸਾਰੇ ਪਹੁੰਚ ਕੇ ਬੱਚਿਆਂ ਦੀ ਲੋਹੜੀ ਦੇ ਵਿੱਚ ਯੋਗਦਾਨ ਪਾਓ, ਬੱਚਿਆਂ ਨੂੰ ਆਸ਼ੀਰਵਾਦ ਦਿਓ। ਧੰਨਵਾਦ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ 11 ਜਨਵਰੀ ਦਿਨ ਸ਼ਨੀਵਾਰ ਸਵੇਰੇ 11:30 ਵਜੇ ਦੁਸਹਿਰਾ ਗਰਾਊਂਡ ਓਂਕਾਰ ਨਗਰ ਫਗਵਾੜਾ ਵਿਖੇ 1100 ਨਵ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਦਾ ਜਾਇਜ਼ਾ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਲਿਆ ਗਿਆ। ਤਾਂ ਇਸ ਮੌਕੇ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਇੱਥੇ ਆਉਣ ਦੇ ਲਈ ਖੁੱਲਾ ਸੱਦਾ ਦਿੱਤਾ ਗਿਆ। ਤਾਂ ਦੱਸ ਦਈਏ ਕਿ 11 ਜਨਵਰੀ ਯਾਨੀ ਕਿ ਸ਼ਨੀਵਾਰ ਨੂੰ ਇੱਥੇ ਫਗਵਾੜਾ ਦੇ ਦੁਸਹਿਰਾ ਗਰਾਊਂਡ ਓਂਕਾਰ ਨਗਰ ਦੇ ਵਿੱਚ 1100 ਨਵ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾਣੀ ਹੈ, ਜਿਸ ਨੂੰ ਲੈ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਖੁੱਲੇ ਦਿਲ ਦੇ ਨਾਲ ਇੱਥੇ ਪਹੁੰਚਣ ਦੇ ਲਈ ਸੱਦਾ ਵੀ ਦਿੱਤਾ ਗਿਆ।
ਕੱਲ 11 ਤਰੀਕ ਸ਼ਨੀਵਾਰ 1100 ਲੜਕੀਆਂ ਦੀ ਲੋਹੜੀ ਪਾ ਰਹੇ ਆ, ਉਹਦੀਆਂ ਤਿਆਰੀਆਂ ਚੱਲ ਰਹੀਆਂ ਆ। ਮੈਂ ਆਪਣੀਆਂ ਭੈਣਾਂ ਨੂੰ, ਬੇਟੀਆਂ ਨੂੰ ਅਪੀਲ ਕਰਦੀ ਆ ਕਿ ਬੱਚੀਆਂ ਨੂੰ ਲੈ ਕੇ ਤੁਸੀਂ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪਹੁੰਚੋ, ਕਿਉਂਕਿ ਤਿਆਰੀਆਂ ਮੁਕੰਮਲ ਹੈ। ਬੱਚਿਆਂ ਦੇ ਲੱਕੀ ਡਰਾ ਵੀ ਕੱਢੇ ਜਾਣੇ ਆ, ਬੱਚਿਆਂ ਨੂੰ ਗਿਫਟ ਵੀ ਦੇਣੇ ਆ, ਕਿਉਂਕਿ ਬੇਟੀਆਂ ਦੀ ਲੋਹੜੀ ਆ, ਬੇਟੀਆਂ ਦਾ ਸਤਿਕਾਰ ਹੈ, ਸਾਨੂੰ ਰਲ ਕੇ ਕਰਨਾ ਚਾਹੀਦਾ ਸਾਰਿਆਂ ਨੂੰ। ਮੈਂ ਸਭ ਨੂੰ ਅਪੀਲ ਕਰਦੀ ਆ ਕਿ ਕੱਲ ਨੂੰ 11:30 ਵਜੇ ਦਿਨ ਸ਼ਨੀਵਾਰ ਤਰੀਕ 11, 11:30 ਵਜੇ ਪੰਡਾਲ ਦੇ ਵਿੱਚ ਪਹੁੰਚੋ, ਓਂਕਾਰ ਨਗਰ ਗਰਾਊਂਡ ਦੇ ਵਿੱਚ ਸਾਰੇ ਪਹੁੰਚ ਕੇ ਬੱਚਿਆਂ ਦੀ ਲੋਹੜੀ ਦੇ ਵਿੱਚ ਯੋਗਦਾਨ ਪਾਓ, ਬੱਚਿਆਂ ਨੂੰ ਆਸ਼ੀਰਵਾਦ ਦਿਓ। ਧੰਨਵਾਦ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।